ਦਰਸ਼ਨ ਬੁੱਟਰ ਜੀ ਨੂੰ।
ਮੰਚ ਤੇ ਸੁਸ਼ੋਭਿਤ ਸਨਮਾਨਿਤ ਸ਼ਖਸੀਅਤਾਂ, ਸਾਹਮਣੇ ਬੈਠੀਆਂ ਵੱਡੀਆਂ ਅਦਬੀ ਸ਼ਖਸੀਅਤਾਂ, ਅੱਜ ਆਪਾਂ ਸਾਰੇ ਤੇਰਾ ਸਿੰਘ ਚੰਨ, ਮੈਂ ਉਹਨਾਂ ਨੂੰ ਪੂਰਨਿਮਾ ਦਾ ਚੰਨ ਕਹਿਣਾ, ਉਹਨਾਂ ਨੂੰ ਆਪਾਂ ਸਾਰੇ ਯਾਦ ਕਰ ਰਹੇ ਹਾਂ ਇੱਕ ਸਾਹਿਤਕ ਮੇਲੇ ਦੇ ਰੂਪ ਦੇ ਵਿੱਚ। ਜਿੱਥੇ ਉਹਨਾਂ ਦੀਆਂ ਪੰਜਾਬੀ ਕਵਿਤਾ, ਨਾਟਕ, ਗਜ਼ਲ ਜਾਂ ਗੀਤ ਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਪ੍ਰਾਪਤੀਆਂ ਬਾਰੇ ਡਾਕਟਰ ਸਰਬਜੀਤ, ਡਾਕਟਰ ਸੁਖਦੇਵ ਸਿੰਘ ਹੋਰਾਂ ਨੇ ਵਿਸਥਾਰ ਦੇ ਵਿੱਚ ਦਿੱਤਾ, ਦੱਸਿਆ। ਮੈਂ ਜ਼ਿਆਦਾ ਲੰਮੀ ਗੱਲ ਕਰਾਂਗਾ ਤਾਂ ਉਹਨਾਂ ਗੱਲਾਂ ਦਾ ਦੁਹਰਾਅ ਹੀ ਹੋਏਗਾ, ਪਰ ਇੱਕ ਦੋ ਗੱਲਾਂ ਮੈਂ ਜ਼ਰੂਰ ਕਰਨਾ ਚਾਹਾਂਗਾ ਕਿ ਇਹਨਾਂ ਸਾਰੇ ਸਾਹਿਤਕ ਕਾਰਜਾਂ ਦੇ ਨਾਲ ਨਾਲ ਜਿਹੜੇ ਉਹਨਾਂ ਦੇ ਜਥੇਬੰਦਕ ਕਾਰਜ ਸੀਗੇ ਜਾਂ ਜਿਹੜੇ ਪ੍ਰਬੰਧਕੀ ਕਾਰਜ ਸੀਗੇ, ਉਹ ਇੱਕ ਬਹੁਤ ਵੱਡੀ ਅਹਿਮੀਅਤ ਰੱਖਦੇ ਨੇ ਉਹਨਾਂ ਸਮਿਆਂ ਦੇ ਵਿੱਚ, ਤੇਰਾ ਸਿੰਘ ਚੰਨ ਹੋਰਾਂ ਦੇ ਸਮਿਆਂ 'ਚ। ਪ੍ਰਿੰਸੀਪਲ ਸੰਤ ਸਿੰਘ ਸੇਖੋਂ ਹੋਰਾਂ ਨਾਲ ਉਹਨਾਂ ਨੇ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਵਿੱਚ 4 ਸਾਲ ਲਗਾਤਾਰ ਜਨਰਲ ਸਕੱਤਰ ਵਜੋਂ ਕੰਮ ਕੀਤਾ। ਪ੍ਰਿੰਸੀਪਲ ਸੁਜਾਨ ਸਿੰਘ ਹੋਰਾਂ ਨਾਲ ਵੀ ਉਹਨਾਂ ਨੇ 2 ਸਾਲ ਜਨਰਲ ਸਕੱਤਰ ਵਜੋਂ ਕੰਮ ਕੀਤਾ। ਆਪਾਂ ਸਾਰਿਆਂ ਨੂੰ ਪਤਾ ਕਿ ਇਹ ਜਿਹੜੀਆਂ ਸਾਹਿਤ ਸਭਾਵਾਂ ਨੇ ਜਾਂ ਸਾਡੀਆਂ ਲੇਖਕ ਸਭਾਵਾਂ ਨੇ, ਇਹਦੇ ਵਿੱਚ ਜਿਹੜਾ ਮੇਨ ਕਾਰਜ ਹੁੰਦੇ ਨੇ ਜਾਂ ਪ੍ਰਬੰਧਕੀ ਕਾਰਜ ਹੁੰਦੇ ਨੇ, ਉਹ ਪ੍ਰਧਾਨ ਦੀ ਥਾਂ ਤੇ ਜਨਰਲ ਸਕੱਤਰ ਨੂੰ ਹੀ ਕਰਨੇ ਪੈਂਦੇ ਨੇ। ਔਰ ਉਹਨਾਂ ਨੇ ਉਹਨਾਂ ਸਮਿਆਂ ਦੇ ਵਿੱਚ ਜਿਸ ਤਰ੍ਹਾਂ ਇਹ ਕਾਰਜ ਕੀਤੇ, ਹੈਰਾਨ ਹੁੰਦੇ ਹਾਂ ਕਿਵੇਂ ਜਿਸ ਤਰ੍ਹਾਂ ਗੁਰਸ਼ਰਨ ਭਾਜੀ ਨੇ ਪਿੰਡਾਂ ਦੇ ਵਿੱਚ ਜਾ ਕੇ ਬਹੁਤ ਜ਼ਿਆਦਾ ਕਾਰਜ ਕੀਤਾ, ਇਸੇ ਤਰ੍ਹਾਂ ਚੰਨ ਜੀ ਨੇ ਵੀ ਪਿੰਡਾਂ 'ਚ, ਕਸਬਿਆਂ ਦੇ ਵਿੱਚ ਜਾ ਕੇ ਸਾਹਿਤ ਸਭਾਵਾਂ ਬਣਾਈਆਂ, ਲੇਖਕ ਸਭਾਵਾਂ ਬਣਾਈਆਂ, ਸੰਘਰਸ਼ੀ ਜਥੇਬੰਦੀਆਂ ਬਣਾਈਆਂ। ਇਹ ਇਹਨਾਂ ਦਾ ਇੱਕ ਬਹੁਤ, ਜਿਹਨੂੰ ਕਹਿੰਦੇ ਆ ਵੀ ਲੋਕਾਂ ਨੂੰ ਇਸ ਪਾਸੇ ਜੋੜਨਾ, ਇਹ ਬਹੁਤ ਵੱਡਾ ਉਹਨਾਂ ਦਾ ਕਾਰਜ ਸੀ। ਫਿਰ ਉਹਨਾਂ ਦਾ ਸਰਕਾਰਾਂ ਦੇ ਖਿਲਾਫ ਰੈਲੀਆਂ, ਧਰਨੇ, ਮੁਜ਼ਾਹਰੇ, ਹੜਤਾਲਾਂ ਜਾਂ ਮੋਰਚੇ, ਇਸ ਪਾਸੇ ਵੀ ਉਹਨਾਂ ਦਾ ਵਿਸ਼ੇਸ਼ ਧਿਆਨ ਰਿਹਾ, ਕਿਉਂਕਿ ਸੁਖਦੇਵ ਸਿੰਘ ਹੋਰ ਹੁਣੇ ਦੱਸ ਕੇ ਗਏ ਨੇ ਕਿ ਜਿੰਨਾ ਚਿਰ ਅਸੀਂ ਲੋਕਾਂ ਦੀ ਗੱਲ ਨਹੀਂ ਕਰਦੇ ਜਾਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਰਕਾਰਾਂ ਦੇ ਸਾਹਮਣੇ ਬੜੀ ਸਖਤੀ ਨਾਲ ਨਹੀਂ ਰੱਖਦੇ, ਓਨਾ ਚਿਰ ਸਾਡਾ ਲੇਖਕ ਹੋਣਾ ਵੀ ਕੋਈ ਬਹੁਤਾ ਅਹਿਮੀਅਤ ਨਹੀਂ ਰੱਖਦਾ। ਸੋ ਬਹੁਤੀਆਂ ਗੱਲਾਂ ਮੈਂ ਨਾ ਕਰਾਂ ਕਿਉਂਕਿ ਸਮਾਂ ਵੀ ਬਹੁਤ ਘੱਟ ਹੈ। ਇਪਟਾ ਦੀ ਗੱਲ ਤੁਰੀ, ਜਗਦੀਸ਼ ਫਰਿਆਦੀ ਉਹਨਾਂ ਨਾਲ, ਪ੍ਰਕਾਸ਼ ਕੌਰ ਨਾਲ, ਸੁਰਿੰਦਰ ਕੌਰ ਉਹਨਾਂ ਨਾਲ, ਜੋ ਸਾਡੀ ਗਾਇਕਾ, ਉਹਨਾਂ ਦੇ ਨਾਲ ਜੁੜ ਕੇ ਉਹਨਾਂ ਨੇ ਇਪਟਾ ਨੂੰ ਜਨਮ ਦਿੱਤਾ ਸੀ। ਤੇ ਫਿਰ ਉਹ ਪੰਜਾਬੀ ਸਾਹਿਤ ਅਕੈਡਮੀ, ਪੰਜਾਬੀ ਲੇਖਕ ਸਭਾ, ਸੱਭਿਆਚਾਰਕ ਮੰਚ। ਮੈਨੂੰ ਇਹ ਲੱਗਦਾ ਕਿ ਉਹ ਸਿਰਫ ਲੇਖਕਾਂ ਦੇ ਹੀ ਨੁਮਾਇੰਦੇ ਨਹੀਂ ਸੀ, ਉਹ ਲੋਕਾਂ ਦੇ ਨੁਮਾਇੰਦੇ ਸੀਗੇ। ਸਾਰੇ ਕੰਮ ਦੇ ਵਿੱਚ ਉਹ ਲੋਕ ਪੱਖੀ ਗੱਲਾਂ, ਲੋਕ ਪੱਖੀ ਨਾਟਕ, ਲੋਕ ਪੱਖੀ ਗਜ਼ਲਾਂ, ਗੀਤ, ਜਿਨ੍ਹਾਂ ਦਾ ਹੁਣੇ ਥੋੜ੍ਹਾ ਥੋੜ੍ਹਾ ਰੈਫਰੈਂਸ ਦਿੱਤਾ ਗਿਆ, ਉਹਦੇ ਨਾਲ ਹੀ ਜ਼ਿਆਦਾ ਉਹ ਜੁੜੇ ਰਹੇ ਨੇ। ਤੇ ਅੱਜ ਇਹ ਮੇਲਾ ਕਰਦੇ ਹਾਂ, ਅਸੀਂ ਬੜੀ ਖੁਸ਼ੀ ਨਾਲ ਕਹਿ ਸਕਦੇ ਹਾਂ ਕਿ ਅਸੀਂ ਸਾਰੇ ਉਹਨਾਂ ਨੂੰ ਬੜੇ ਮਾਣ ਦੇ ਨਾਲ ਯਾਦ ਕਰ ਰਹੇ ਹਾਂ। ਉਹਨਾਂ ਦੀਆਂ ਪੰਜਾਬੀ ਸਾਹਿਤ, ਸੱਭਿਆਚਾਰ ਤੇ ਮਾਂ ਬੋਲੀ ਲਈ ਜੋ ਉਹਨਾਂ ਦੀਆਂ ਬਹੁਤ ਸਾਰੀਆਂ ਘਾਲਣਾਂ ਨੇ, ਉਹਨਾਂ ਨੂੰ ਅਸੀਂ ਬਹੁਤ ਵਧੀਆ ਢੰਗ ਨਾਲ ਯਾਦ ਕਰ ਰਹੇ ਹਾਂ। ਸੋ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਪੰਜਾਬੀ ਲੇਖਕ ਸਭਾ ਦੇ ਚੰਡੀਗੜ੍ਹ ਦੇ ਸਾਰੇ ਕਾਮਿਆਂ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਕਿ ਆਪਾਂ ਇਕਜੁੱਟ ਹੋ ਕੇ ਇਸੇ ਤਰ੍ਹਾਂ ਇਹ ਸਾਹਿਤਕ ਮੇਲੇ ਲਾਉਂਦੇ ਰਹੀਏ ਤੇ ਪੰਜਾਬੀ ਸਾਹਿਤ, ਪੰਜਾਬੀ ਸੱਭਿਆਚਾਰ ਤੇ ਮਾਂ ਬੋਲੀ ਪੰਜਾਬੀ ਦਾ ਝੰਡਾ ਆਪਾਂ ਬੁਲੰਦ ਕਰੀਏ। ਤੁਹਾਡਾ ਸਾਰਿਆਂ ਦਾ ਇੱਥੇ ਸਾਰੀਆਂ ਹੀ ਸੰਸਥਾਵਾਂ ਵੱਲੋਂ ਬਹੁਤ ਬਹੁਤ ਸਵਾਗਤ ਹੈ ਜੀ।